ਅੰਮ੍ਰਿਤਸਰ ਦੀ ਅਠਾਸੀ ਫੁੱਟ ਰੋਡ ਤੇ ਲੋਕ ਜੀ ਰਹੇ ਨੇ ਨਰਕ ਵਾਂਗ ਆਪਣੀ ਜ਼ਿੰਦਗੀ। ਕੂੜੇ ਦੇ ਢੇਰ ਅਤੇ ਗੰਦੇ ਪਾਣੀ ਨੇ ਲੋਕਾਂ ਦੀ ਜ਼ਿੰਦਗੀ ਬਣਾਈ ਹੋਈ ਹੈ ਨਰਕ ਭਰੀ। ਉੱਥੇ ਹੀ ਬਿਮਾਰੀਆਂ ਨੇ ਵੀ ਉਹਨਾਂ ਦੀ ਚਿੰਤਾਵਾਂ ਵਧਾ ਦਿੱਤੀਆਂ ਹਨ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੀ ਮਸ਼ਹੂਰ ਅਠਾਸੀ ਫੁੱਟ ਰੋਡ ਦੇ ਆਸ-ਪਾਸ ਵਸਦੇ ਲੋਕ ਅੱਜਕੱਲ੍ਹ ਨਰਕ ਭਰਿਆ ਜੀਵਨ ਜੀਣ ਲਈ ਮਜਬੂਰ ਹੋਏ ਪਏ ਹਨ। ਇਲਾਕੇ ਦੇ ਘਰਾਂ ਦੇ ਸਾਹਮਣੇ ਕੂੜੇ ਦੇ ਢੇਰ ਅਤੇ ਖੁੱਲ੍ਹੇ ਗੰਦੇ ਨਾਲੇ ਹਨ, ਜਿਨ੍ਹਾਂ ਦੇ ਵਿੱਚੋਂ ਨਿਕਲ ਰਹੀ ਗੰਦੀ ਬਦਬੂ ਅਤੇ ਮੱਖੀਆਂ ਨੇ ਲੋਕਾਂ ਦਾ ਜੀਣਾ ਮੁਸ਼ਕਿਲ ਕਰ ਦਿੱਤਾ ਹੈ। ਇਲਾਕਾ ਵਾਸੀਆਂ ਦੀ ਜਾਣਕਾਰੀ ਦੇ ਮੁਤਾਬਿਕ ਸਫਾਈ ਪ੍ਰਣਾਲੀ ਦੀ ਬਦਹਾਲੀ ਅਤੇ ਪਾਣੀ ਬਹੁਤ ਹੀ ਇੱਥੇ ਗੰਦਾ ਹੈ, ਜਿਸ ਕਰਕੇ ਕਾਫੀ ਬਿਮਾਰੀਆਂ ਫੈਲਣ ਦਾ ਖਤਰਾ ਵੀ ਫੈਲਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਸਾਡੇ ਬੱਚੇ ਘਰਾਂ ਦੇ ਬਾਹਰ ਨਹੀਂ ਜਾ ਸਕਦੇ। ਉਹਨਾਂ ਨੇ ਨਗਰ ਨਿਗਮ ਅਤੇ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ। ਉਹਨਾਂ ਨੇ ਕਿਹਾ, ਅਸੀਂ ਪਹਿਲਾਂ ਵੀ ਕਈ ਵਾਰ ਅਪੀਲ ਕਰ ਚੁੱਕੇ ਹਾਂ, ਪਰ ਨਗਰ ਨਿਗਮ ਕੰਮ ਨਹੀਂ ਕਰ ਰਹੀ। ਤੁਸੀਂ ਆਪ ਹੀ ਦੇਖੋ, ਸੁਣੋ ਉਹਨਾਂ ਨੇ ਕੀ ਕੁਝ ਕਿਹਾ।
ਜੀ ਭਾਸਕਰ, ਸ਼ਿਵ ਸੈਨਾ ਯੂਬੀਟੀ ਪੰਜਾਬ ਯੁਵਾ ਸੈਨਾ ਪ੍ਰਧਾਨ। ਹੁਣ ਇਲਾਕੇ ਵਾਸੀਆਂ ਨੇ ਸਾਨੂੰ ਗੁਹਾਰ ਲਾਈ ਹੈ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੇ ਅੰਮ੍ਰਿਤਸਰ ਕਾਰਪੋਰੇਸ਼ਨ ਨੂੰ ਇੱਕ ਚੇਤਾਵਨੀ ਦੇ ਰਹੇ ਹਾਂ ਅੱਜ ਕਿ ਅਗਰ ਇਸ ਸਮੱਸਿਆ ਦਾ ਹੱਲ ਤਿੰਨ ਦਿਨ ਦੇ ਵਿੱਚ ਇਹ ਇੰਡਸਟਰੀਆਂ ਜਿਹੜੀਆਂ, ਜਿੱਥੋਂ ਇਹ ਜਿਹੜੀ ਬਿਮਾਰੀ ਹੈ, ਨਾਲਾ ਉਪਜਿਆ, ਅਗਰ ਉਸ ਦੀ ਜੜ ਜਿਹੜੀ ਇੰਡਸਟਰੀਆਂ ਇਹਨੂੰ ਬੰਦ ਨਾ ਕੀਤੀਆਂ ਗਈਆਂ ਤੇ ਸ਼ਿਵ ਸੈਨਾ ਜਿਹੜੀ ਹੈ ਤਮਾਮ ਇਲਾਕੇ ਨਿਵਾਸੀ ਸਾਰਿਆਂ ਨੂੰ ਲੈ ਕੇ, ਸਮਾਜ ਸੇਵਕਾਂ ਨੂੰ ਲੈ ਕੇ ਹਾਈਵੇ ਦੇ ਉੱਪਰ ਬੈਠੇਗੀ ਔਰ ਉਦੋਂ ਤੱਕ ਨਹੀਂ ਉੱਠੇਗੀ ਜਦੋਂ ਤੱਕ ਲੋਕਾਂ ਦੀ ਇਹਨਾਂ ਸਮੱਸਿਆ ਦਾ ਹੱਲ ਨਹੀਂ ਕੀਤਾ ਜਾਏਗਾ, ਇੰਡਸਟਰੀਆਂ ਬੰਦ ਨਹੀਂ ਕੀਤੀਆਂ ਜਾਣਗੀਆਂ ਤੇ ਲੋਕਾਂ ਨੂੰ ਆਰਾਮ ਦੀ ਤੇ ਖੁਸ਼ਮਰੀ ਤੇ ਸਵਸਥ ਜੀਵਨ ਜੀਣ ਲਈ ਲੋਕਾਂ ਨੂੰ ਰਾਹਤ ਮਿਲੇਗੀ।
ਪਵਨ ਕੁਮਾਰ ਬਿੱਟਾ ਜੀ, ਅਠਾਸੀ ਫੁੱਟ ਰੋਡ ਤੇ ਮੈਂ ਰਹਿਣ ਵਾਲਾ, ਜੱਦੀ ਰਹਿਣ ਵਾਲਾ। ਮੈਨੂੰ ਅੱਜ ਪੰਜਾਹ ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਉਦੋਂ ਦਾ ਨਾਲਾ ਨਹੀਂ ਅਸੀਂ ਪਿੱਛੇ ਹਿਤੇਸ਼ ਸ਼ਰਮਾ ਜੀ ਨੂੰ ਕੰਪਲੇਂਟ ਦਿੱਤੀ, ਕਾਰਪੋਰੇਸ਼ਨ ਨੇ ਕੰਪਲੇਂਟ ਦਿੱਤੀ, ਤੁਹਾਡੇ ਕੋਲ ਲਿਖਿਤ ਕੰਪਲੇਂਟ ਪਈ ਹੋਈ ਹੈ ਜਿਹਦੀ ਫੋਟੋ ਕਾਪੀ ਆ। ਵੇਖੋ, ਸਾਡੇ ਸਮਰਸੀਬਲ ਦਾ ਪਾਣੀ ਹੁਣੇ ਤਾਜ਼ਾ ਭਰ ਕੇ ਤੁਹਾਡੇ ਅੱਗੇ ਅੱਗੇ ਲਿਆਂਦਾ ਹੈ।
ਇਹ ਪਾਣੀ ਕਿਹਦਾ ਜੀ?
ਆਹ ਹਾਲ, ਇੰਨਾ ਇੰਨਾ ਗਾਰਾ ਨਿਕਲਦਾ, ਇੰਨਾ ਇੰਨਾ ਗੰਦ ਨਿਕਲਦਾ ਹੈ। ਜੇ ਬੱਚੇ ਪੀਣ ਜਾਹੀ ਪੀਏ ਤਾਂ ਬਿਮਾਰ ਨਹੀਂ ਪਾਵਾਂ ਕੀ ਪਾਵਾਂ। ਸਾਡੇ ਘਰ ਜਾ ਕੇ ਵੇਖੋ, ਬੱਚੇ ਬਿਮਾਰ ਨੇ, ਨਿੱਕੇ ਨਿੱਕੇ ਬੱਚੇ ਮੇਰੇ, ਮੈਂ ਪੋਤਰੇ ਪੋਤਰੀਆਂ ਨੇ ਜਿਹੜੇ ਬਿਮਾਰ ਨੇ। ਆਏ ਦਿਨ ਹਸਪਤਾਲ ਜਾਈਦਾ, ਗਰੋ ਗਰੋਵਰ ਦੇ ਹਸਪਤਾਲ ਜਾ ਕੇ ਪਤਾ ਕਰੋ ਸਾਡਾ ਕਿੰਨਾ ਬਿੱਲ ਬਣ ਜਾਂਦਾ। ਆਏ ਦਿਨ ਬਿੱਲ ਬਣਿਆ ਹੁੰਦਾ ਹੈ। ਸਾਡੇ ਆਂਢ ਗੁਆਂਢ ਕਿਸੇ ਦੇ ਵੀ ਜਾ ਘਰ 'ਚ ਜਾ ਕੇ ਦੇਖੋ, ਦੋ ਚਾਰ ਜੀ ਬਿਮਾਰ ਪਏ ਹੋਏ ਨੇ। ਕਿਸੇ ਸਾਹ ਦੀ ਪ੍ਰੋਬਲਮ ਹੈ ਤੇ ਕਿਸੇ ਨੂੰ ਗਰਮ ਗਰਮ ਇਸ ਵੇਲੇ ਤੁਸੀਂ ਮੰਨ ਲਓ ਇਹਦਾ ਪਾਣੀ ਕ- ਖਰਾਬ ਹੋਣ ਕਰਕੇ ਲੀਵਰ ਦੀ ਪ੍ਰੋਬਲਮ ਪੈਂਦੀ, ਕਿਸੇ ਨੂੰ ਪੇਟ ਦੀ ਪ੍ਰੋਬਲਮ ਪੈਂਦੀ। ਇਹੋ ਜਿਹੀਆਂ ਕਈ ਪ੍ਰੋਬਲਮ ਸਾਡੇ ਪੂਰੇ ਮੁਹੱਲੇ 'ਚ ਹਰ ਘਰ 'ਚ ਕੋਈ ਨਾ ਕੋਈ ਬਿਮਾਰ ਪਿਆ ਇੱਥੇ ਪ੍ਰੋਬਲਮ ਨਾਲ।
ਠੀਕ।
ਸਾਡੇ ਭਾਜੀ ਆਹ ਗੰਦੇ ਨਾਲੇ ਕਰਕੇ ਨਾ ਬਹੁਤ ਇਨਫੈਕਸ਼ਨ ਵੀ ਹੋਈ ਆ ਤੇ ਨਸਾਂ ਵੀ ਬਲੋਕ ਹੋਈਆਂ, ਬੜਾ ਬੁਰਾ ਹਾਲ ਸਾਡਾ, ਸਾਹ ਬੜਾ ਲੈਣਾ ਔਖਾ ਇੱਥੇ।
ਅੱਛਾ ਜੀ। ਹੂੰ।
ਹਾਂਜੀ।
ਤੇ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਤੁਹਾਡੇ ਕੋਲ ਪਹੁੰਚਿਆ ਕਿ ਇਹਨਾਂ ਨੇ ਹਾਲੇ ਤੱਕ ਕੋਈ?
ਕੋਈ ਨਹੀਂ ਪਹੁੰਚਦਾ ਭਾਜੀ, ਕੋਈ ਨਹੀਂ ਪਹੁੰਚਦਾ। ਇੱਧਰ ਏਰੀਏ 'ਚ ਆਉਂਦਾ ਹੀ ਨਹੀਂ ਕੋਈ। ਆਹ ਵੇਖੋ, ਸਾਡੇ ਕਿੰਨਾ ਬਿਮਾਰੀਆਂ ਨਾਲ ਸਾਡਾ ਬੁਰਾ ਹਾਲ ਹੋਇਆ ਪਿਆ। ਐਮ ਆਰ ਆਈਆਂ ਕਰਾ ਕਰਾ ਕੇ ਪੈਸੇ ਲਾਈ ਜਾਂਦੇ ਆ। ਤੇ ਇਹ ਬੇਟੀ ਨੂੰ ਤੇ ਬ੍ਰੇਨ ਦਾ ਨਾ, ਇਹ ਵਾਲੀ ਨੂੰ ਇਹਦੇ ਬ੍ਰੇਨ ਦੀਆਂ ਨਸਾਂ ਬਲੋਕ ਹੋਈਆਂ।
ਮੈਨੂੰ ਬ੍ਰੇਨ ਦੀ ਪ੍ਰੋਬਲਮ ਆ।
ਅੱਛਾ, ਉਹ ਗੰਦਾ ਪਾਣੀ ਪੀਣ ਕਰਕੇ?
ਹਾਂਜੀ ਹਾਂਜੀ।
ਠੀਕ ਹੈ ਜੀ।
ਪੇਟ 'ਚ ਇਨਫੈਕਸ਼ਨ ਨਾਲ
ਪੇਟ 'ਚ ਇਨਫੈਕਸ਼ਨ ਆ, ਬ੍ਰੇਨ ਦੀਆਂ ਨਾੜੀਆਂ ਤੇ ਹਾਰਟ ਦੀ ਵੀ ਆ।
ਠੀਕ ਹੈ। ਇੱਕ ਠੀਕ ਹੈ ਜੀ।
ਹਾਰਟ ਦਾ ਦੂਜਾ ਅਟੈਕ ਹੋਇਆ ਇਹਨੂੰ।
ਕੀ ਚਾਹੁੰਦੇ ਸਰਕਾਰ ਕੋਲ ਤੁਸੀਂ?
ਅਸੀਂ।
ਤੇ ਨਾਲਾ ਬੰਦ ਕਰਵਾਇਆ ਜਾਵੇ।
ਸੁਨੀਤਾ ਜੀ, ਕੀ ਪ੍ਰੋਬਲਮ ਹੈ ਤੁਹਾਨੂੰ ਇੱਥੇ? ਤੁਸੀਂ ਰਹਿੰਦੇ ਪਏ, ਕਿੰਨੀ ਦੇਰ ਤੋਂ ਰਹਿੰਦੇ ਪਏ, ਕੀ ਮੁਸ਼ਕਲਾਂ ਵਾ?
ਇਹ ਇਲੈਕਟ੍ਰੋਨਿਕ ਚੀਜ਼ਾਂ ਖਰਾਬ ਹੋ ਜਾਂਦੀਆਂ ਹੈਗੀਆਂ ਘਰ ਦੀਆਂ ਤੇ ਮਤਲਬ ਬਿਮਾਰੀਆਂ ਵੀ ਹੈਗੀਆਂ ਸਾਰੇ ਘਰ ਘਰ, ਹਰ ਘਰ 'ਚ ਵੇਖ ਲਓ ਭਾਜੀ।
ਹੂੰ। ਕਿਸ ਵਜ੍ਹਾ ਨਾਲ ਸਾਰਾ ਹੈਗਾ?
ਇਹ ਗੰਦੇ ਨਾਲੇ ਕਰਕੇ ਹੋ ਗਿਆ।
ਸ਼ਿਕਾਇਤਾਂ ਦਿੱਤੀਆਂ ਤੁਸੀਂ ਅੱਗੇ?
ਹਾਂਜੀ।
ਹੂੰ, ਕੋਈ ਹੱਲ ਨਹੀਂ ਆਇਆ?
ਕੀ ਨਾਮ?
ਰਾਜਵਿੰਦਰ ਕੌਰ।
ਕੀ ਕਹਿਣਾ ਚਾਹੋਗੇ, ਜਿਹੜਾ ਗੰਦੇ ਨਾਲੇ 'ਚ ਕੀ ਕੀ ਮੁਸ਼ਕਲਾਂ?
ਬਹੁਤ ਮੁਸ਼ਕਲਾਂ ਨੇ ਸਰ। ਜਿੰਨੇ ਵੀ ਤਿੰਨ ਮਹੀਨੇ ਗਰਮੀ ਦੇ ਹੁੰਦੇ, ਪਿਛਲੀ ਵਾਰ ਅਸੀਂ ਤਿੰਨ ਵਾਰੀ ਏਸੀ ਠੀਕ ਕਰਵਾਇਆ।
ਹੂੰ।
ਇੰਨੀ ਜ਼ਿਆਦਾ ਪ੍ਰੋਬਲਮ ਹੈਗੀ ਜੇ ਨਾਲੇ ਦਾ ਕਰਕੇ, ਬਿਮਾਰੀਆਂ ਵੀ ਕਾਫੀ ਲੋਕਾਂ ਨੂੰ ਲੱਗ ਰਹੀਆਂ ਨੇ ਤੇ ਕੂੜੇ ਦੀ ਬਹੁਤ ਗੰਦੀ ਸਮੈਲ ਆਉਂਦੀ ਆ।
ਹੂੰ।
ਕੂੜਾ ਸੁੱਟਣ ਨੂੰ ਕੋਈ ਗੱਡੀ ਵੀ ਨਹੀਂ ਇੱਥੇ ਆ ਰਹੀ ਵੀ ਤੇ ਕੋਈ ਕਾਰਪੋਰੇਸ਼ਨ ਦੀ ਗੱਡੀ ਆਉਂਦੀ ਹੋਵੇ ਤੇ ਅਸੀਂ ਉਹਦੇ 'ਚ ਕੂੜਾ ਪਾ ਸਕੀਏ। ਫਿਰ ਅਸੀਂ ਕੂੜਾ ਨਾਲੇ 'ਚ ਹੀ ਸੁੱਟਾਂਗੇ, ਅਸੀਂ ਕਿੱਥੇ ਜਾਈਏ? ਸਾਡੀ ਅ, ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਸਾਡੇ ਨਾਲੇ ਦਾ ਪਾਣੀ ਬੰਦ ਕੀਤਾ ਜਾਵੇ।
ਹੂੰ। ਠੀਕ।
Aone punjabi TV ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।